ਕੋਈ ਸੀਸੀਟੀਵੀ ਫੁਟੇਜ, ਕੈਮਰੇ ਲੱਗੇ ਨੇ ਤੁਹਾਡੇ?
ਕੈਮਰੇ ਲੱਗੇ, ਸਾਰੇ ਕੈਮਰੇ ਲੱਗੇ, DVR ਨਾਲ ਲੱਗੇ। ਮੈਨੇਜਰ ਮੈਂ ਰੱਖਿਆ, ਜਵਾਬ ਦਿੱਤਾ ਉਹਨੂੰ 13 ਕਿ 14 ਤਰੀਕ ਨੂੰ। ਉਹ ਕਾਫੀ ਦਿਨਾਂ ਤੋਂ ਮੈਨੂੰ ਨਾ ਕਦੀ ਕਿਤੋਂ ਫੋਨ ਕਰਵਾ ਰਿਹਾ ਸੀ, ਕਦੀ ਕਿਤੋਂ ਫੋਨ ਕਰਵਾ ਰਿਹਾ ਸੀ, ਬਗੈਰ ਵਜ੍ਹਾ ਤੋਂ ਫਾਲਤੂ ਗੱਲਾਂ ਵਾਸਤੇ। ਮੈਂ ਉਹਨੂੰ ਇੱਕੋ ਗੱਲ ਹੀ ਕਹਿ ਰਿਹਾ ਸੀ, ਮੇਰਾ ਆ ਕੇ ਸਮਾਨ ਪੂਰਾ ਕਰਾ ਤੇ ਮੇਰੇ ਕੋਲ ਜੋ ਤੇਰਾ ਬਣਦਾ ਤੂੰ ਲੈ ਜਾ, ਜੇ ਮੇਰਾ ਬਣਦਾ ਤਾਂ ਮੈਨੂੰ ਦੇ ਜਾ।
ਪੰਜਾਬ ਦੇ ਜਲੰਧਰ 'ਚ ਮਾਡਲ ਹਾਊਸ ਨੇੜੇ ਰਾਇਲ ਪੈਲੇਸ 'ਚ ਮੰਗਲਵਾਰ ਨੂੰ ਭਾਰੀ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ। ਪੈਲੇਸ ਮਾਲਕ ਦਾ ਕਹਿਣਾ ਹੈ ਇਹ ਕੰਮ ਉਸਦੇ ਸਾਬਕਾ ਮੈਨੇਜਰ ਦਾ ਹੈ। ਮਾਮਲੇ ਦੀ ਸੂਚਨਾ ਪੀੜਤ ਪੈਲੇਸ ਮਾਲਕ ਵੱਲੋਂ ਥਾਣਾ ਭਾਰਗਵ ਕੈਂਪ ਦੀ ਪੁਲਿਸ ਨੂੰ ਦਿੱਤੀ ਗਈ। ਪੁਲਿਸ ਜਲਦੀ ਹੀ ਮਾਲਕ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕਰੇਗੀ। ਇਸ ਦੇ ਨਾਲ ਹੀ ਦੋਸ਼ ਹੈ ਕਿ ਮੁਲਜ਼ਮ ਜਾਂਦੇ ਸਮੇਂ ਪੈਲੇਸ ਵਿੱਚ ਲਗਾਇਆ DVR ਵੀ ਨਾਲ ਲੈ ਗਏ। ਹਾਲਾਂਕਿ ਪੈਲੇਸ 'ਚ ਭੰਨਤੋੜ ਕਰਨ ਵਾਲਿਆਂ ਦੀ CCTV footage ਮਿਲ ਗਈ ਹੈ। ਰਾਇਲ ਪੈਲੇਸ ਦੇ ਮਾਲਕ ਆਸ਼ੂ ਨੇ ਦੱਸਿਆ ਕਿ ਪੈਲੇਸ ਦੇ ਪੁਰਾਣੇ ਮੈਨੇਜਰ ਨਾਲ ਉਸ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋਈ, ਜਿਸ ਤੋਂ ਬਾਅਦ ਦੇਰ ਸ਼ਾਮ ਫੋਨ ਆਇਆ ਕਿ ਪੈਲੇਸ ਤੇ ਹਮਲਾ ਹੋਇਆ। ਜਿਵੇਂ ਹੀ ਉਹ ਮੌਕੇ ਤੇ ਪਹੁੰਚੇ ਤਾਂ ਵੇਖਿਆ ਕਿ ਦੋਸ਼ੀਆਂ ਨੇ ਪੈਲੇਸ ਦੇ ਅਗਲੇ ਹਿੱਸੇ ਦਫ਼ਤਰ ਦੀ ਭੰਨਤੋੜ ਕੀਤੀ। ਪੈਲੇਸ ਦੇ ਅੰਦਰੋਂ ਭਾਂਡੇ ਵੀ ਗਾਇਬ ਸਨ। ਇਸ ਤੋਂ ਇਲਾਵਾ ਮੁਲਜ਼ਮਾਂ ਦੇ 18,000 ਰੁਪਏ ਬਕਾਇਆ ਨੇ, ਉਹ ਵੀ ਉਸਨੇ ਅਦਾ ਕਰਨੇ ਸਨ, ਪਰ ਨੌਕਰੀ ਦੇ ਕੱਢੇ ਜਾਣ ਤੋਂ ਨਾਰਾਜ਼ ਹੋ ਕੇ ਅੱਜ ਪੈਲੇਸ ਤੇ ਹਮਲਾ ਕਰ ਦਿੱਤਾ।
ਹੌਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਦੋਸਤੋ, ਇਸ ਸਮੇਂ ਮੌਜੂਦ ਹੈ ਜਲੰਧਰ ਦੇ ਰਾਇਲ ਪੈਲੇਸ ਦੇ ਅੰਦਰ। ਦੱਸ ਦਈਏ ਕਿ ਕੁਝ ਵਿਅਕਤੀਆਂ ਵੱਲੋਂ ਇੱਥੇ ਅਟੈਕ ਕੀਤਾ ਜਾਂਦਾ ਹੈ ਔਰ ਬੜੀ ਬੁਰੀ ਤਰੀਕੇ ਨਾਲ ਕੀਤਾ ਜਾਂਦਾ ਹੈ। ਇਸ ਸਮੇਂ ਤਸਵੀਰਾਂ ਤੁਹਾਡੇ ਸਾਹਮਣੇ ਹੈ ਕਿ ਇਸ ਤਰੀਕੇ ਨਾਲ ਆ ਕੇ ਤਕਰੀਬਨ 7 ਵਿਅਕਤੀਆਂ ਵੱਲੋਂ ਜਿਹੜੀ ਇਹ ਤੋੜ ਭੰਨ ਕੀਤੀ ਗਈ ਹੈ, ਬਹੁਤ ਹੀ ਬੁਰੇ ਤਰੀਕੇ ਨਾਲ ਕੀਤੀ ਗਈ ਹੈ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਇੱਥੇ ਦੇ ਓਨਰ ਵੀ ਤੇ ਉਹਨਾਂ ਨਾਲ ਵੀ ਜਲਦ ਹੀ ਗੱਲਬਾਤ ਕਰਾਂਗੇ, ਲੇਕਿਨ ਪਹਿਲਾਂ ਤੁਹਾਨੂੰ ਹਾਲਾਤ ਦਿਖਾ ਦਈਏ। ਇਸ ਸਮੇਂ ਤੁਹਾਨੂੰ ਆਫਿਸ ਦੇ ਵੀ ਹਾਲਾਤ ਦਿਖਾਵਾਂਗੇ ਕਿ ਇਸ ਤਰੀਕੇ ਨਾਲ ਜਿਹੜੀ ਇਹ ਤੋੜ ਭੰਨ ਹੋਈ ਹੈ। ਮੈਂ ਕੈਮਰਾਮੈਨ ਨੂੰ ਦਰਖਾਸਤ ਕਰਾਂਗਾ ਜਿਹੜਾ ਅੰਦਰ ਜਾ ਕੇ ਪੂਰਾ ਜਿਹੜਾ ਚੰਗੀ ਤਰ੍ਹਾਂ ਦਿਖਾਇਆ ਜਾਵੇ ਕਿੱਦਾਂ ਇਹ ਤੋੜ ਭੰਨ ਕੀਤੀ ਗਈ ਹੈ। ਦੱਸ ਦਈਏ ਕਿ ਇੱਕ ਰੰਜਿਸ਼ ਜਿਹੜੀ ਕੱਢੀ ਗਈ ਹੈ ਪ੍ਰੋਪਰ ਤਰੀਕੇ ਨਾਲ। ਮੈਨੇਜਰ ਨਾਲ ਇੱਕ ਬਹਿਸ ਹੁੰਦੀ ਹੈ, ਮੈਨੇਜਰ ਨਾਲ ਬਹਿਸ ਹੋਣ ਤੋਂ ਬਾਅਦ ਜਿਹੜਾ ਮਾਲਕ ਹੈ ਉਸ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ। ਚੇਤਾਵਨੀ ਤੋਂ ਕੁਝ ਹੀ ਦੇਰ ਬਾਅਦ ਜਿਹੜਾ ਕਿ ਅਟੈਕ ਕਰ ਦਿੱਤਾ ਜਾਂਦਾ ਹੈ। ਔਰ ਇਸ ਸਮੇਂ ਸਾਡੇ ਨਾਲ ਮਾਲਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਸਮੇਂ ਸਾਡੇ ਨਾਲ ਇਸ ਪੈਲੇਸ ਦੇ ਮਾਲਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਪੂਰਾ ਮਾਮਲਾ ਹੈ, ਕਿੱਦਾਂ ਇਹ ਘਟਨਾ ਪੂਰੀ ਵਾਪਰੀ ਹੈ, ਕਿੰਨੇ ਕੁ ਵਿਅਕਤੀ ਸੀਗੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਮੈਨੂੰ ਤਾਂ ਇਹੀ ਨਹੀਂ ਸਮਝ ਆ ਰਿਹਾ ਵੀ ਐਡਾ ਵੱਡਾ ਚੱਕਰ ਹੋਇਆ ਕੀ ਹੈ। ਮੈਨੇਜਰ ਮੈਂ ਰੱਖਿਆ, ਜਵਾਬ ਦਿੱਤਾ ਉਹਨੂੰ 13 ਕਿ 14 ਤਰੀਕ ਨੂੰ। ਉਹ ਕਾਫੀ ਦਿਨਾਂ ਤੋਂ ਮੈਨੂੰ ਨਾ ਕਦੀ ਕਿਤੋਂ ਫੋਨ ਕਰਵਾ ਰਿਹਾ ਸੀ, ਕਦੀ ਕਿਤੋਂ ਫੋਨ ਕਰਵਾ ਰਿਹਾ ਸੀ, ਬਗੈਰ ਵਜ੍ਹਾ ਤੋਂ ਫਾਲਤੂ ਗੱਲਾਂ ਵਾਸਤੇ। ਮੈਂ ਉਹਨੂੰ ਇੱਕੋ ਗੱਲ ਹੀ ਕਹਿ ਰਿਹਾ ਸੀ, ਮੇਰਾ ਆ ਕੇ ਸਮਾਨ ਪੂਰਾ ਕਰਾ ਤੇ ਮੇਰੇ ਕੋਲ ਜੋ ਤੇਰਾ ਬਣਦਾ ਤੂੰ ਲੈ ਜਾ, ਜੇ ਮੇਰਾ ਬਣਦਾ ਤਾਂ ਮੈਨੂੰ ਦੇ ਜਾ। ਮੇਰੇ ਪਤੀਲੇ ਤੇ ਪਰਾਤਾਂ। ਅੱਜ ਵੀ ਮੇਰੀ ਉਹਦੇ ਨਾਲ ਇਸ ਗੱਲੋਂ ਬਹਿਸ ਹੋਈ ਹੈ, 3 3:30 ਵਜੇ ਦਾ ਟਾਈਮ ਸੀਗਾ ਤੇ ਉਹਦੇ ਵਿੱਚ ਮੈਨੂੰ ਇੱਕੋ ਗੱਲ ਉਹਨੇ ਕਰੀ ਗਿਆ, ਮੈਂ ਤੇਰਾ ਨੌਕਰ ਨਹੀਂ ਲੱਗਾ, ਮੈਂ ਤੇਰਾ ਸਟੋਰ ਕੀਪਰ ਨਹੀਂ ਹੈਗਾ, ਮੈਂ ਫਲਾਨਾ ਨਹੀਂ, ਮੈਂ ਢਮਕਾਨਾ ਨਹੀਂ। ਤੇ ਮੈਂ ਕਿਹਾ ਸਮਾਨ ਤਾਂ ਤੈਨੂੰ ਪੂਰਾ ਕਰਾ ਕੇ ਦੇਣਾ ਪੈਣਾ, ਤੂੰ ਰਿਸਪੌਂਸੀਬਲ ਆ। ਕਹਿੰਦਾ ਮੇਰੀ ਕੋਈ ਜ਼ਿੰਮੇਵਾਰੀ, ਮਤਲਬ ਬਹੁਤ ਜ਼ਿਆਦਾ ਬਦਤਮੀਜ਼ੀ ਤੇ ਤਰੀਕੇ ਦੇ ਨਾਲ ਤੂੰ ਤੂੰ ਕਰਕੇ ਗੱਲ ਕਰਨ ਲੱਗ ਪਿਆ। ਤੇ ਮੈਂ ਕਿਹਾ ਇਹ ਤਾਂ ਇੱਦਾਂ ਤਾਂ ਮੈਂ ਕਿਹਾ ਹੋਣਾ ਨਹੀਂ, ਜੋ ਮਰਜ਼ੀ ਹੋਵੇ। ਮੈਂ ਕਿਹਾ ਫਿਰ ਮੈਨੂੰ ਭਾਵੇਂ ਥਾਣੇ ਕੰਪਲੇਂਟ ਨਾ ਲੈ ਦੇਣੀ ਪਵੇ, ਮੈਂ ਕਿਹਾ ਸਭ ਕੁਝ ਕਰਾਂਗੇ, ਮੈਂ ਕਿਹਾ ਮੈਨੂੰ ਕੋਈ ਪ੍ਰੋਬਲਮ ਵਾਲੀ ਕੋਈ ਗੱਲ ਨਹੀਂ। ਇੰਨੀ ਗੱਲ ਕਰਕੇ ਆਪਾਂ ਫੋਨ ਬੰਦ ਕਰਤਾ। ਮੈਂ ਕਿਹਾ ਬਾਕੀ ਤੇਰੇ ਸਰਪੰਚ ਨਾਲ ਗੱਲ ਹੋਈ ਹੈ, ਉਹ ਕਹਿੰਦਾ ਮੈਂ ਕਿਹਾ ਉਹਨੂੰ ਮੈਂ ਕਹਿ ਤਾ ਸੀ ਸੋਮਵਾਰ ਨੂੰ ਆ ਜਾਓ ਤੇ ਮੇਰੇ ਨਾਲ ਹਿਸਾਬ ਕਰ ਲਿਓ ਜੋ ਵੀ ਹੈਗਾ। ਤੇ ਬਸ ਇੰਨੀ ਗੱਲ ਹੋਣ ਤੋਂ ਬਾਅਦ ਮੈਂ ਫੋਨ ਬੰਦ ਕਰਤਾ। ਤੇ ਉਸ ਤੋਂ ਬਾਅਦ ਘੰਟੇ ਡੇਢ ਘੰਟਾ ਸਵਾ ਘੰਟੇ ਤੋਂ ਬਾਅਦ ਮੈਨੂੰ ਮੁੰਡੇ ਦਾ ਫੋਨ ਆ ਗਿਆ ਇੱਥੋਂ ਵੀ ਇਹ ਤਾਂ ਇੱਦਾਂ ਇੱਦਾਂ ਕਰਕੇ ਤੋੜ ਭੰਨ ਹੋ ਗਈ।
ਜਿਸ ਸਮੇਂ ਤੁਹਾਨੂੰ ਇਹ ਫੋਨ ਆਇਆ, ਕਿੰਨੇ ਕੁ ਵਿਅਕਤੀ ਇੱਥੇ ਆਉਂਦੇ ਨੇ? ਕੋਈ ਤੁਹਾਡਾ ਵੀ ਵਿਅਕਤੀ ਕੋਈ ਇੰਜਰਡ ਹੋਇਆ ਜੀ?
ਨਹੀਂ, ਬਚਾਅ ਹੋ ਗਿਆ ਕੁਦਰਤ ਵੱਲੋਂ। ਇੱਕ ਇੱਕ ਮਿੰਟ ਪਹਿਲਾਂ ਮੁੰਡੇ ਵਿਚਾਰੇ ਬੱਚੇ ਜਿਹੜੇ ਹੈਗੇ ਆ ਉੱਠ ਕੇ ਉਹ ਗਏ ਹੀ ਆ, ਇੱਕ ਮਿੰਟ ਵੀ ਨਹੀਂ ਹੋਇਆ, ਜਿੱਦਾਂ ਕਿਸੇ ਦਾ ਰੱਬ ਵੱਲੋਂ ਬਚਾਅ ਹੋਣਾ ਸੀ ਤਾਂ ਕਰਕੇ।
ਕੋਈ ਸੀਸੀਟੀਵੀ ਫੁਟੇਜ ਕੈਮਰੇ ਲੱਗੇ ਨੇ ਤੁਹਾਡੇ ਇੱਥੇ?
ਕੈਮਰੇ ਲੱਗੇ, ਸਾਰੇ ਕੈਮਰੇ ਲੱਗੇ, DVR ਨਾਲ ਲੱਗੇ ਆ।
ਇਸ DVR ਤੱਕ ਵੀ ਲੱਗੇ?
ਹਾਂਜੀ ਹਾਂਜੀ ਹਾਂਜੀ।
ਜੀ, ਕਿੰਨੇ ਕੁ ਵਿਅਕਤੀ ਸਰ ਫੇਰ ਤੋਂ ਮੈਂ ਕਹਿ ਰਿਹਾ ਆਏ ਸੀ, ਕੁਛ ਆਈਡੀਆ ਹੈ?
ਮੈਨੂੰ ਨਹੀਂ ਪਤਾ, CCTV footage ਵਿੱਚ ਆਏ ਆ। ਕਿੰਨੇ ਕਿੰਨੇ ਕੁ ਬੰਦੇ ਆਏ ਆ ਸੁਰੇਸ਼? 7 ਬੰਦੇ ਆ ਜੀ।
ਜੀ, ਕਿਸੇ ਨੇ ਪਹਿਚਾਣ ਹੋ ਸਕੀ ਹੈ?
ਕੋਈ ਪਛਾਣ ਹੈਗੀ?
ਭਾਜੀ ਆਈ ਜਾਓ ਇੱਧਰ ਪਲੀਜ਼, ਆ ਜਾਓ ਤੁਸੀਂ।
ਇਹ ਛੋਟਾ ਬ੍ਰਦਰ ਆ ਮੇਰਾ।
ਅੱਛਾ ਜੀ, ਹਾਂਜੀ ਸਰ।
ਹਾਂਜੀ
ਕੋਈ ਪਹਿਚਾਣ ਹੋਈ ਹੈ ਕਿ?
ਪਹਿਚਾਣ ਕੁਛ ਨਹੀਂ ਜੀ, ਮੂੰਹ ਬੰਨੇ ਹੋਏ ਆ ਸੱਤ ਜਣੇ ਦੇ, ਇੱਕ ਮੁੰਡੇ ਦਾ ਮੂੰਹ ਨੰਗਾ ਆ।
ਜੀ। ਜੀ,
ਬੁਲਟ ਦਾ ਨੰਬਰ ਆਪਾਂ ਨੋਟ ਕਰ ਲਿਆ ਆ।
ਕੀ ਨੰਬਰ ਹੈ?
ਬੁਲਟ ਦਾ ਨੰਬਰ ਹੈਗਾ ਜੀ PB 08 FG 5309।
ਅੱਛਾ ਜੀ, ਤੇ ਇੱਕੋ ਸੱਤ ਵਿਅਕਤੀ ਆਏ ਅਲੱਗ-ਅਲੱਗ?
ਜਿਹੜਾ ਮੁੰਡਾ ਬੁਲਟ ਚਲਾ ਰਿਹਾ ਨਾ, ਉਹਦਾ ਮੂੰਹ ਨੰਗਾ ਆ, ਬਾਕੀ ਸਾਰਿਆਂ ਦੇ ਮੂੰਹ ਬੱਝੇ।
ਅੱਛਾ ਜੀ, ਕਿ ਐਕਟਿਵਾ ਤੇ ਵੀ ਕੋਈ ਸੀਗਾ?
ਐਕਟਿਵਾ ਤੇ ਚਾਰ ਜਣੇ ਨੇ।
ਉਹ ਨੰਬਰ ਕੀ ਐਕਟਿਵਾ ਦਾ?
ਐਕਟਿਵਾ ਦਾ ਨੰਬਰ ਨਹੀਂ ਪਤਾ ਲੱਗ ਰਿਹਾ, ਉਹ ਦੇਖ ਰਹੇ ਨੇ ਹਲੇ, ਆ ਜਾਏਗਾ ਨੰਬਰ।
ਲਾਗੇ ਛਾਗੇ ਏਰੀਏ ਦੇ ਮੁੰਡੇ?
ਹੋ ਸਕਦਾ ਇੱਥੇ ਲੱਗੇ ਦੇ ਹੋਣ।
ਜੀ, ਪਛਾਣ ਹੋਈ ਕਿਸੇ ਦੀ?
ਕਲੀਅਰ ਨਹੀਂ, ਹੱਲੇ ਨਹੀਂ ਪਛਾਣ ਹੋਈ, ਹੱਲੇ ਨਹੀਂ ਕਲੀਅਰ।
ਨਹੀਂ ਹੋਈ ਜੀ। ਤੇ ਕਿੰਨੇ ਕੁ ਦਾ ਅਮੂਮਨ ਨੁਕਸਾਨ ਹੋਇਆ ਭਾਜੀ?
ਪਰ ਸ਼ੀਸ਼ੇ ਸ਼ੂਸ਼ੇ ਟੁੱਟੇ ਆ, ਹੁਣ ਇਹ ਤਾਂ ਲਵਾਉਣ ਤੋਂ ਬਾਅਦ ਹੀ ਪਤਾ ਲੱਗੇਗਾ ਕੀ ਹੈ ਕੀ ਨਹੀਂ ਹੈਗਾ। 8-10 ਹਜ਼ਾਰ 12,000 ਰੁਪਏ ਪਤਾ ਨਹੀਂ ਦਰਾਜ ਵਿੱਚ ਵੀ ਪਿਆ ਸੀ।
ਅਮਾਉਂਟ ਵੀ ਕੁਛ?
18,000 ਰੁਪਇਆ ਦਰਾਜ 'ਚ ਪਿਆ ਸੀਗਾ, 18,000 ਰੁਪਇਆ ਬੁਕਿੰਗ ਸੀਗੀ ਆ ਮੁੰਡਿਆਂ ਜਿੱਦਾਂ ਕੀਤੀ ਹੋਈ ਪੈਲਸ ਦੀਆਂ ਫੰਕਸ਼ਨ ਵਗੈਰਾ ਦੀਆਂ, ਉਹ ਦਰਾਜ 'ਚੋਂ ਕੱਢੇ ਹੋਏ ਪੈਸੇ।
ਜੀ ਜੀ ਜੀ। ਅੱਛਾ ਜੀ।
ਦਰਵਾਜ਼ਾ ਤੋੜਿਆ ਹੋਇਆ ਵਾ, ਬਾਕੀ ਆ ਸ਼ੀਸ਼ੇ ਵਗੈਰਾ ਆ, ਕੂਲਰ ਆ, ਬਸ।
ਜੀ,
ਨਾਲੇ DVR ਚੱਕ ਕੇ ਲੈ ਗਏ, ਜਿਹੜਾ ਆਪਣਾ ਪੈਲਸ ਦੇ ਕੈਮਰੇ ਲੱਗੇ ਉਹ DVR ਚੱਕ ਕੇ ਲੈ ਗਏ।
ਜੀ।
ਹਾਂ,
ਤੇ ਹੁਣ ਤੁਹਾਡੇ ਵੱਲੋਂ ਪੁਲਿਸ ਮੌਕੇ ਤੇ ਬੁਲਾਈ ਗਈ ਸੀ, ਕੀ ਕਹਿਣਾ ਸੀ ਉਹਨਾਂ ਨੂੰ?
ਪੁਲਿਸ ਤੇ ਹੱਲੇ ਲੱਗੇ ਵੈਰੀਫਾਈ ਕਰ ਰਹੇ ਨੇ ਜੀ, ਤੇ ਰਿਟਨ 'ਚ ਦਰਖਾਸਤ ਮੰਗ ਰਹੇ, ਉਹ ਹੁਣ ਦਿਆਂਗੇ, ਪਹਿਲਾਂ ਉਹ ਕੈਮਰੇ ਵਗੈਰਾ ਚੈੱਕ ਕਰ ਰਹੇ ਨੇ।
ਲੇਕਿਨ ਇੱਕ ਵਾਰੀ ਤੁਸੀਂ ਇਹਨਾਂ ਨਾਲ ਬਹਿ ਕੇ ਨਜਿੱਠਣ ਦੀ ਗੱਲ ਨਹੀਂ ਕੀਤੀ ਮੈਨੇਜਰ ਨਾਲ?
ਕਿਹਨਾਂ ਨਾਲ ਜੀ? ਮੈਨੇਜਰ ਨਾਲ ਤੇ ਫੋਨ ਤੇ ਹੀ ਗੱਲ ਹੋਈ ਹੱਲੇ, ਤੇ ਫੇਸ ਟੂ ਫੇਸ ਤੇ ਹੋਈ ਨਹੀਂ ਕੋਈ ਗੱਲ।
ਕੀ ਉਹਦੇ ਨਾਲ ਉਹਨੂੰ ਕਿਹਾ ਆਪਣਾ ਸਮਾਨ ਸਾਡਾ ਪੂਰਾ ਕਰੇ ਆ ਕੇ, ਜਾਂ ਦੱਸੇ ਕਿੱਥੇ ਹੈ ਕਿੱਥੇ ਨਹੀਂ, ਦੋ ਪਤੀਲੇ ਤਿੰਨ ਚਾਰ ਪਰਾਤਾਂ ਆ, ਗੱਲ ਖਤਮ ਹੋ ਗਈ। ਚਿਕੜ ਨਹੀਂ ਜਿੱਠਣ ਵਾਲੀ ਕੋਈ ਗੱਲ ਹੀ ਹੈਗੀ ਸੀ। ਕੋਈ ਏਡੀ ਵੱਡੀ ਅਮਾਉਂਟ ਵੀ ਹੋਵੇ ਨਾ ਲੱਖਾਂ ਦੇ ਵਿੱਚ, ਫਿਰ ਤਾਂ ਬੰਦਾ ਕਹਿੰਦਾ 17-18 ਹਜ਼ਾਰ ਰੁਪਏ ਉਹਦਾ ਦੇਣਦਾਰੀ ਹੈ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਜੋ ਹੈਗਾ ਹਿਸਾਬ ਉੱਥੇ ਕਲੀਅਰ ਕਰ ਦਿਓ, ਤਾਂ ਨਾਰਮਲੀ ਸਾਰੀ ਦੁਨੀਆ ਤੇ
ਲੇਕਿਨ ਇੰਨਾ ਕੀ ਗੁੱਸਾ ਆ ਜਾਣਾ ਕਿ ਇਸ ਤਰੀਕੇ ਨਾਲ ਤੋੜ ਭੰਨ
ਐਕਚੁਅਲੀ ਉਹ ਡਰੰਕਰ ਹੈ, ਉਹ ਡਰਿੰਕ ਕਰਦਾ ਸੀ, ਇਸੇ ਕਰਕੇ ਉਹਨੂੰ ਕੱਢਿਆ ਸੀ ਇੱਥੋਂ।
ਇਸ ਕਰਕੇ ਸੀ, ਉਹ ਡਰਿੰਕ ਕਰਕੇ ਬਦਤਮੀਜੀ ਬਹੁਤ ਕਰਨ ਲੱਗ ਪਿਆ ਸੀ, ਬਹੁਤ ਜ਼ਿਆਦਾ ਫਾਲਤੂ, ਮਤਲਬ ਲੋਕਾਂ ਵੱਲੋਂ ਵੀ ਕੰਪਲੇਂਟਸ ਬਹੁਤ ਆਉਂਦੀਆਂ ਸੀਗੀਆਂ, ਕਲਾਇੰਟਸ ਵਿੱਚ ਵੀ ਬਹੁਤ ਪਰੇਸ਼ਾਨੀ ਸੀਗੀ ਸਾਨੂੰ, ਤੇ ਫੰਕਸ਼ਨ ਵਿੱਚ ਵੀ ਲੋਕਾਂ ਨਾਲ ਜਾਣ ਜਾਣ ਕੇ ਬਦਤਮੀਜੀ ਕਰਨੀ, ਕੁੱਕ ਵਗੈਰਾ ਵੀ ਆ ਕੇ ਸਾਨੂੰ ਉਹਨਾਂ ਨੇ ਕਹਿਣਾ ਵੀ ਬਾਊ ਜੀ ਇਹ ਬੰਦੇ ਨੂੰ ਸਮਝਾਓ, ਅਕਲ ਬਹੁਤ ਬਹੁਤ ਫਾਲਤੂ।
ਜਿਹੜੇ ਸਾਡੇ ਕਲਾਇੰਟ ਆਉਂਦੇ ਸੀ ਉਹਨਾਂ ਨੂੰ ਪਰੇਸ਼ਾਨ ਕਰਦਾ ਸੀ।
ਕਿੰਨੇ ਸਾਲ ਤੋਂ ਕੰਮ ਕਰ ਰਹੇ ਸੀ?
ਅਕਤੂਬਰ 'ਚ ਰੱਖਿਆ ਸੀਗਾ ਨਵਾਂ, ਹਲੇ ਤਾਂ ਆਹ ਅਕਤੂਬਰ
ਮਿਨੀਮਮ ਕਿੰਨੇ ਮਹੀਨੇ ਹੋ ਗਏ ਹੋਣੇ?
4-5 ਮਹੀਨੇ ਹੋ ਗਏ।
4-5 ਮਹੀਨੇ ਹੋਏ।
4-5 ਮਹੀਨੇ ਜੀ।
ਹੂੰ।
ਤੇ ਮਾਮਲਾ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਮਾਡਲ ਹਾਊਸ ਦੇ ਅੰਦਰ ਰਾਇਲ ਪੈਲੇਸ ਆ, ਜਿੱਥੇ ਕਿ ਕਾਫੀ ਤੋੜ ਭੰਨ ਕੀਤੀ ਗਈ ਹੈ ਤੇ ਕੱਚ ਖਿਲਰਿਆ ਹੋਇਆ ਹੈ। ਅੰਦਰਲਾ ਪਾਸਾ ਵੀ ਹੁਣ ਤੁਹਾਨੂੰ ਦਿਖਾਵਾਂਗੇ ਕਿ ਇਸ ਤਰੀਕੇ ਨਾਲ ਅੰਦਰੋਂ ਦੀ ਜਿਹੜਾ ਕੱਚ ਖਿਲਰਿਆ ਹੋਇਆ ਹੈ। ਹਾਲਾਤ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਲਗਾਤਾਰ ਵੈਸਟ ਹਲਕੇ ਦੇ ਅੰਦਰ ਗੁੰਡਾਗਰਦੀ ਹੈ ਜਿਹੜੀ ਉਹ ਆਪਣੀ ਚਰਮ ਸੀਮਾ ਤੇ ਚੱਲਦੀ ਨਜ਼ਰ ਆ ਰਹੀ ਹੈ। ਉੱਤੇ ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ ਤੇ ਉਹ ਹੱਥ ਤੇ ਹੱਥ ਧਰ ਬੈਠਿਆ ਨਜ਼ਰ ਆਉਂਦਾ ਹੈ। ਕੋਈ ਵੀ ਐਕਸ਼ਨ ਜਿਹੜਾ ਪ੍ਰਸ਼ਾਸਨ ਵੱਲੋਂ ਲਿੱਤਾ ਨਹੀਂ ਜਾਂਦਾ। ਉੱਥੇ ਹੀ ਕੈਮਰਾਮੈਨ ਨੂੰ ਦਰਖਾਸਤ ਕਰਾਂਗੇ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ, ਇਸ ਸਮੇਂ ਜੋ ਹਾਲਾਤ ਨੇ ਉਹ ਦਿਖਾਏ ਜਾਣ। ਹਥਿਆਰ, ਤੇਜ਼ ਹਥਿਆਰਾਂ ਨਾਲ ਇਹ ਜਿਹੜਾ ਵਾਰ ਕੀਤੇ ਜਾਂਦੇ ਨੇ। 7 ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਇਹ ਅਟੈਕ ਕੀਤਾ ਗਿਆ। ਜਲਦ ਹੀ ਸਾਡੇ ਨਾਲ ਪੁਲਿਸ ਮੁਲਾਜ਼ਮ ਵੀ ਮੌਜੂਦ ਹੋਣਗੇ। ਭਾਜੀ ਮੇਰੇ ਵੱਲ ਧਿਆਨ ਦਿਓ। ਜਲਦ ਹੀ ਸਾਡੇ ਨਾਲ ਪੁਲਿਸ ਮੁਲਾਜ਼ਮ ਵੀ ਮੌਜੂਦ ਹੋਣਗੇ। ਸੋ ਇਸ ਮਾਮਲੇ ਨੂੰ ਲੈ ਕੇ ਇਸ ਸਮੇਂ ਸਾਡੇ ਨਾਲ ASI Satpal Singh ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕੀ ਪੂਰਾ ਮਾਮਲਾ ਹੋਇਆ, ਕਿ ਕਿੰਨੇ ਕੁ ਵਿਅਕਤੀਆਂ ਵੱਲੋਂ ਜਿਹੜਾ ਅਟੈਕ ਕੀਤਾ ਗਿਆ?
ਇਹ ਮਾਮਲਾ ਜੀ ਇਹ ਹੈ, ਇਹਨਾਂ ਕੋਲ ਇੱਕ ਵਰਕਰ ਕੰਮ ਕਰਦਾ ਸੀ ਮੈਨੇਜਰ, ਤੇ ਜਿਹਨੇ ਕਿ ਕੋਈ ਆਪਣੇ ਇਹਨਾਂ ਨਾਲ ਫੋਨ ਦੇ ਉੱਤੇ ਆਪਣੇ ਕੀਤੀ ਹੋਣੀ ਗੱਲਬਾਤ ਵੀ ਮੇਰੀ ਸੈਲਰੀ ਦੇ ਦਿਓ।
ਜੀ।
ਇਹਨਾਂ ਨੇ ਕਿਹਾ ਵੀ ਤੁਸੀਂ ਸੈਲਰੀ ਲੈ ਜਾਓ ਆਪਣੀ ਬੇਸ਼ੱਕ, ਤੇ ਸਾਡਾ ਜੋ ਕੋਈ ਸਮਾਨ ਤੂੰ ਇੱਧਰ ਉੱਧਰ ਕੀਤਾ ਆਪਣਾ ਸਮਾਨ ਵਾਪਸ ਕਰ ਦਿਓ।
ਜੀ।
ਇਹਨਾਂ ਦੇ ਮੁਤਾਬਕ ਆ ਕਿ ਜਿਹੜਾ ਸਾਡੇ ਤੇ ਪੈਲਸ ਤੇ ਹਮਲਾ ਕਰਾਇਆ ਉਸ ਬੰਦੇ ਨੇ ਕਰਾਇਆ ਹੈਗਾ। ਤੇ ਬਾਕੀ ਇਹ ਹੈ ਕਿ 7-8 ਬੰਦੇ ਆਏ ਆ, 7-8 ਬੰਦੇ ਆਏ, ਇੱਕ ਬੁਲਟ ਮੋਟਰਸਾਈਕਲ ਆ, ਇੱਕ ਐਕਟਿਵਾ, ਤੇ ਉਹ ਉਹਨਾਂ ਨੇ ਭੰਨ ਤੋੜ ਕੀਤੀ ਹੈ।
ਜੀ।
ਤੇ ਬਾਕੀ
ਜੀ, ਕਿੰਨਾ ਕੁ ਜਿਹੜਾ ਤੋੜ ਭੰਨ ਕੀਤੀ ਗਈ ਹੈ ਤੇ ਜਿਹੜੇ ਵਿਅਕਤੀ ਆਏ ਸੀ ਕਿਸੇ ਦੀ ਪਹਿਚਾਣ ਹੋਈ ਹੈ ਜਾਂ ਨੰਬਰ ਨੋਟ ਕੀਤਾ ਗਿਆ ਉਹਨਾਂ ਦਾ ਕੋਈ?
ਨਹੀਂ, ਉਹਨਾਂ ਦੀ ਪਹਿਚਾਣ ਤਾਂ ਨਹੀਂ ਹੋ ਰਹੀ। ਤੇ ਇੱਕ ਐਕਟਿਵਾ, ਵੈਸੇ ਮੋਟਰਸਾਈਕਲ ਦਾ ਨੰਬਰ ਹੈਗਾ ਲਿਖਿਆ ਹੋਇਆ PB 08 FG 5309, Royal Enfield ਆ।
ਜੀ।
ਬਾਕੀ ਉਹ ਦੇਖਦੇ ਆ ਵੀ ਇੱਕ ਫਸਟ ਨੇਮ ਹੈ, ਸੈਕਿੰਡ ਨੇਮ ਕਢਾਉਂਦੇ RTO ਦਫ਼ਤਰ ਤੋਂ ਕਢਾਵਾਂਗੇ ਉਹਦੇ।
ਜੀ। ਜੀ। ਕੋਈ ਪੈਸੇ ਦੱਸੇ ਜਾ ਰਹੇ ਸੀਗੇ ਕਿ ਇਹਨਾਂ ਦੇ ਪਏ ਸੀਗੇ ਜਿਹੜੇ ਕਿ ਉਹ ਵੀ ਗਾਇਬ ਹੋਏ ਨੇ।
ਦੇਖੋ, ਜਿਹੜੇ ਮਾਲਕ ਆ ਉਹ ਆਪ ਖੁਦ ਇੱਥੇ ਇਸ ਵੇਲੇ ਸਾਨੂੰ ਹਾਲੇ ਤੱਕ ਮਿਲੇ ਨਹੀਂ ਹੈਗੇ। ਉਹਨਾਂ ਦੇ ਵਰਕਰ ਆ, ਵਰਕਰ ਨੂੰ ਪੂਰਾ ਇੰਨਾ ਮਾਮਲੇ ਬਾਰੇ ਨਹੀਂ ਪਤਾ ਹੈਗਾ। ਬਾਕੀ ਉਹਨਾਂ ਨੇ ਜ਼ਿਆਦਾ ਸ਼ੀਸ਼ੇ ਦੀ ਭੰਨ ਤੋੜ ਕੀਤੀ ਹੈ।
ਸੋ ਵਿਅਕਤੀ ਦੀ ਜਿਹੜੀ ਫੋਟੋ ਵੀ ਦਿਖਾਈ ਗਈ ਹੈ ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਇਸ ਪੂਰੇ ਮਾਮਲੇ ਦੇ ਅੰਦਰ?
ਜੋ ਵੀ ਮੇਰੇ ਵੀਰ ਜੀ ਇਹਦੇ ਲੋੜੀਂਦੀ ਆਏਗੀ, ਕੈਮਰੇ ਚੈੱਕ ਕਰਕੇ ਬਣਦੀ ਕਾਰਵਾਈ ਉੱਤੇ ਕੀਤੀ ਜਾਏਗੀ।